ਇੱਕ ਵਾਰ ਦੀ ਗੱਲ ਹੈ, ਇੱਕ ਸ਼ੇਰ ਜੰਗਲ ਦੇ ਵਿੱਚ ਸੈਰ ਕਰ ਰਿਹਾ ਹੁੰਦਾ ਹੈ ਤੇ ਉਹਨੂੰ ਦੂਰੋਂ ਦਿਖਾਈ ਦਿੰਦਾ ਹੈ ਕਿ ਇੱਕ ਝੋਟਾ ਭੱਜਿਆ ਆ ਰਿਹਾ ਹੈ। ਸ਼ੇਰ ਉਹਨੂੰ ਧਿਆਨ ਨਾਲ ਦੇਖਦਾ ਹੈ ਤਾਂ ਉਹਨੂੰ ਪਤਾ ਲੱਗਦਾ ਕਿ ਝੋਟਾ ਕਾਫੀ ਡਰਿਆ ਹੋਇਆ ਲੱਗ ਰਿਹਾ। ਜਦੋਂ ਝੋਟਾ ਉਹਦੇ ਕੋਲੋਂ ਲੰਘਣ ਲੱਗਦਾ ਹੈ ਤਾਂ ਸ਼ੇਰ ਉਹਨੂੰ ਰੋਕ ਲੈਂਦਾ ਹੈ। ਸ਼ੇਰ ਉਹਨੂੰ ਕਹਿੰਦਾ ਵੀ ਕੀ ਗੱਲ, ਤੂੰ ਕਿੱਧਰ ਨੂੰ ਭੱਜਿਆ ਜਾ ਰਿਹਾ ਤੇ ਤੂੰ ਇੰਨਾ ਡਰਿਆ ਹੋਇਆ ਕਿਉਂ ਨਜ਼ਰ ਆ ਰਿਹਾ? ਝੋਟਾ ਉਹਨੂੰ ਕਹਿੰਦਾ ਵੀ ਮੈਂ ਇਸ ਕਰਕੇ ਡਰਿਆ ਹੋਇਆ ਕਿਉਂਕਿ ਮੇਰਾ ਮਾਲਕ ਬਹੁਤ ਗੁੱਸੇ 'ਚ ਹੈ, ਵੀ ਜੇ ਉਹਨੇ ਮੈਨੂੰ ਫੜ ਲਿਆ ਤਾਂ ਉਹਨੇ ਮੈਨੂੰ ਕੁੱਟਣਾ ਬਹੁਤ ਹੈ ਤੇ ਮੈਂ ਭੱਜ ਕੇ ਜਾ ਰਿਹਾ। ਸ਼ੇਰ ਕਹਿੰਦਾ ਵੀ ਤੇਰਾ ਮਾਲਕ ਕੌਣ ਹੈ? ਝੋਟਾ ਕਹਿੰਦਾ ਵੀ ਮੇਰਾ ਮਾਲਕ ਇਨਸਾਨ ਹੈ। ਸ਼ੇਰ ਕਹਿੰਦਾ ਵੀ ਤੂੰ ਇੱਕ ਇਨਸਾਨ ਤੋਂ ਡਰਦਾ, ਵੀ ਤੇਰੇ ਕੋਲ ਤਾਂ ਇੰਨੀ ਜ਼ਿਆਦਾ ਸਰੀਰਕ ਤਾਕਤ ਹੈ, ਤੈਨੂੰ ਉਹਦੇ ਕੋਲੋਂ ਡਰਨ ਦੀ ਕੀ ਲੋੜ ਹੈ? ਝੋਟਾ ਕਹਿੰਦਾ ਵੀ ਉਹਦੇ ਕੋਲ ਤਾਂ ਬੁੱਧੀ ਹੈ, ਉਹਦੇ ਕੋਲ ਤਾਂ ਅਕਲ ਹੈ ਤੇ ਇਸ ਕਰਕੇ ਉਹ ਆਪਣੇ ਨਾਲੋਂ ਵੀ ਜ਼ਿਆਦਾ ਸ਼ਕਤੀਸ਼ਾਲੀ ਹੈ। ਸ਼ੇਰ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਬੁੱਧੀ ਇਹ ਕੀ ਚੀਜ਼ ਹੁੰਦੀ ਹੈ? ਝੋਟਾ ਕਹਿੰਦਾ ਵੀ ਮੈਨੂੰ ਇਹ ਸਭ ਨਾ ਪੁੱਛ, ਵੀ ਪਿੱਛੇ ਮੇਰਾ ਮਾਲਕ ਆਉਂਦਾ, ਤੂੰ ਉਹ ਤੋਂ ਪੁੱਛ ਲਈਂ ਤੇ ਮੈਨੂੰ ਲੰਘਣ ਦੇ ਜ਼ਰਾ। ਸ਼ੇਰ ਕਹਿੰਦਾ ਵੀ ਰੁਕ ਜਾ, ਤੂੰ ਐਂ ਕਰ, ਤੂੰ ਮੇਰੇ ਪਿੱਛੇ ਖੜਾ ਹੋ ਜਾ ਤੇ ਤੇਰੇ ਮਾਲਕ ਨੂੰ ਮੈਂ ਆਪੇ ਸਾਂਭੂੰਗਾ। ਇੰਨੇ ਨੂੰ ਉਹਦੇ ਪਿੱਛੇ ਪਿੱਛੇ ਝੋਟੇ ਨੂੰ ਲੱਭਦਾ ਉਹਦਾ ਮਾਲਕ ਆ ਜਾਂਦਾ ਹੈ। ਮਾਲਕ ਪਹਿਲਾਂ ਤਾਂ ਸ਼ੇਰ ਨੂੰ ਦੇਖ ਕੇ ਥੋੜਾ ਡਰ ਜਾਂਦਾ ਹੈ, ਪਰ ਫਿਰ ਉਸ ਤੋਂ ਬਾਅਦ ਹਿੰਮਤ ਜਿਹੀ ਕਰਕੇ ਅੱਗੇ ਵੱਧਦਾ ਤਾਂ ਸ਼ੇਰ ਉਹਨੂੰ ਰੋਕ ਲੈਂਦਾ ਹੈ। ਸ਼ੇਰ ਕਹਿੰਦਾ ਵੀ ਮੈਨੂੰ ਝੋਟੇ ਨੇ ਦੱਸਿਆ ਵੀ ਤੇਰੇ ਕੋਲ ਬੁੱਧੀ ਹੈ ਤੇ ਜਿਸ ਕਰਕੇ ਝੋਟਾ ਤੇਰੇ ਤੋਂ ਡਰਦਾ ਹੈ, ਜਦ ਕਿ ਇਹਦੇ ਕੋਲ ਤਾਂ ਇੰਨੀ ਸਰੀਰਕ ਤਾਕਤ ਹੈ, ਇਹ ਫਿਰ ਵੀ ਤੇਰੇ ਤੋਂ ਡਰਦਾ ਹੈ, ਵੀ ਇਹ ਬੁੱਧੀ ਕੀ ਚੀਜ਼ ਹੋਈ ਜਿਹਦੇ ਨਾਲ ਤੂੰ ਐਡੇ ਵੱਡੇ ਜਾਨਵਰ ਨੂੰ ਡਰਾ ਲੈਂਦਾ? ਤਾਂ ਉਹ ਮਾਲਕ ਥੋੜਾ ਦਿਮਾਗ ਤੋਂ ਕੰਮ ਲੈਂਦਾ ਹੈ। ਤਾਂ ਉਹ ਸ਼ੇਰ ਨੂੰ ਕਹਿੰਦਾ ਵੀ ਮੈਂ ਤੈਨੂੰ ਦਿਖਾ ਤਾਂ ਦਵਾਂ ਬੁੱਧੀ ਕੀ ਹੁੰਦੀ ਹੈ, ਪਰ ਮੈਂ ਤਾਂ ਬੁੱਧੀ ਘਰ ਹੀ ਛੱਡ ਆਇਆ, ਉਹ ਤਾਂ ਮੇਰੇ ਮੰਜੇ ਤੇ ਪਈ ਹੈ। ਸ਼ੇਰ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਇੱਥੇ ਤੇਰੀ ਉਡੀਕ ਕਰੂੰਗਾ, ਤੂੰ ਐਂ ਕਰ, ਘਰ ਜਾ ਤੇ ਬੁੱਧੀ ਲੈ ਕੇ ਆ ਜਾ ਤੇ ਮੈਨੂੰ ਦਿਖਾ ਦੇ। ਇਨਸਾਨ ਕਹਿੰਦਾ ਕਿ ਨਹੀਂ, ਮੈਨੂੰ ਤੇਰੇ ਤੇ ਭਰੋਸਾ ਨਹੀਂ, ਜਦੋਂ ਮੈਂ ਵਾਪਸ ਗਿਆ ਬੁੱਧੀ ਲੈਣ ਵਾਸਤੇ ਤੇ ਤੂੰ ਪਿੱਛੋਂ ਮੇਰਾ ਝੋਟਾ ਮਾਰ ਕੇ ਖਾ ਜਾਏਗਾ। ਸ਼ੇਰ ਕਹਿੰਦਾ ਮੈਂ ਜੰਗਲ ਦਾ ਰਾਜਾ ਹਾਂ, ਮੇਰੀ ਜ਼ੁਬਾਨ ਹੈ, ਮੈਂ ਤੈਨੂੰ ਜ਼ੁਬਾਨ ਦਿੰਨਾ, ਮੈਂ ਤੇਰਾ ਝੋਟਾ ਨਹੀਂ ਮਾਰਦਾ, ਤੂੰ ਜਾ। ਇਨਸਾਨ ਕਹਿੰਦਾ ਕਿ ਨਾ, ਮੈਨੂੰ ਤਾਂ ਤੇਰੇ ਤੇ ਭਰੋਸਾ ਹੀ ਨਹੀਂ ਹੈਗਾ। ਹੁਣ ਸ਼ੇਰ ਕਹਿੰਦਾ ਵੀ ਮੈਂ ਕੀ ਕਰਾਂ ਵੀ ਤੂੰ ਮੇਰੇ ਤੇ ਭਰੋਸਾ ਕਰੇ? ਤਾਂ ਇਨਸਾਨ ਕਹਿੰਦਾ ਕਿ ਇਸ ਤਰ੍ਹਾਂ ਕਰਦੇ, ਮੈਂ ਤੈਨੂੰ ਬੰਨ੍ਹ ਜਾਨਾ। ਹੁਣ ਸ਼ੇਰ ਨੂੰ ਬੁੱਧੀ ਦੇਖਣ ਦੀ ਇੰਨੀ ਉਤਸੁਕਤਾ ਸੀ, ਉਹ ਕਹਿੰਦਾ ਕਿ ਠੀਕ ਹੈ। ਇਨਸਾਨ ਕੀ ਕਰਦਾ ਹੈ ਕਿ ਜਿਹੜਾ ਰੱਸਾ ਝੋਟੇ ਦੇ ਗਲ 'ਚ ਪਾਇਆ ਹੁੰਦਾ ਹੈ, ਉਹ ਲਾਹ ਕੇ ਸ਼ੇਰ ਦੇ ਗਲ 'ਚ ਬੰਨ੍ਹਦਾ ਹੈ ਤੇ ਉਹਨੂੰ ਬੰਨ੍ਹ ਦਿੰਦਾ ਦਰਖਤ ਦੇ ਨਾਲ। ਜਦੋਂ ਉਹਨੂੰ ਦੇਖਦਾ ਕਿ ਚੰਗੀ ਤਰ੍ਹਾਂ ਬੰਨ੍ਹਿਆ ਗਿਆ, ਇਨਸਾਨ ਦੇ ਹੱਥ 'ਚ ਜਿਹੜਾ ਡੰਡਾ ਹੁੰਦਾ ਹੈ, ਉਹ ਸ਼ੇਰ ਨੂੰ ਕੁੱਟਣਾ ਸ਼ੁਰੂ ਕਰਦਾ ਹੈ ਤੇ ਕੁੱਟੀ ਜਾਂਦਾ, ਕੁੱਟੀ ਜਾਂਦਾ, ਸ਼ੇਰ ਦਾ ਬੁਰਾ ਹਾਲ ਹੋ ਜਾਂਦਾ ਹੈ। ਸ਼ੇਰ ਆਵਾਜ਼ਾਂ ਮਾਰਦਾ ਹੈ, ਕਹਿੰਦਾ ਵੀ ਰੁਕ, ਕੀ ਗੱਲ ਕੀ ਹੋ ਗਈ, ਵੀ ਤੂੰ ਮੈਨੂੰ ਕੁੱਟ ਕਿਉਂ ਰਿਹਾ? ਜਦੋਂ ਇਨਸਾਨ ਦੇਖਦਾ ਕਿ ਸ਼ੇਰ ਅੱਧਮੋਈ ਹਾਲਤ 'ਚ ਹੋ ਗਿਆ ਤਾਂ ਉਹ ਰੁਕਦਾ ਹੈ ਤੇ ਸ਼ੇਰ ਨੂੰ ਦੱਸਦਾ ਹੈ ਕਿ ਇਹ ਹੁੰਦੀ ਹੈ ਅਕਲ, ਜਿਹਦੇ ਨਾਲ ਵੱਡੇ ਤੋਂ ਵੱਡੇ ਜਾਨਵਰ ਨੂੰ ਵੀ ਕਾਬੂ ਪਾਇਆ ਜਾ ਸਕਦਾ ਹੈ।
ਹੁਣ ਸ਼ੇਰ ਨੂੰ ਸਮਝ ਆ ਗਈ ਕਿ ਇਨਸਾਨ ਨੂੰ ਜਿੱਤਣਾ ਮੁਸ਼ਕਿਲ ਹੈ। ਇਸ ਕਰਕੇ ਉਹ ਮਾਫੀ ਮੰਗਦਾ ਤੇ ਕਹਿੰਦਾ ਵੀ ਭਰਾਵਾ, ਮੈਨੂੰ ਛੱਡ ਤੇ ਮੈਨੂੰ ਜਾਣ ਦੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਇਨਸਾਨ ਕਹਿੰਦਾ, ਠੀਕ ਹੈ। ਉਹ ਸ਼ੇਰ ਨੂੰ ਖੋਲ੍ਹ ਦਿੰਦਾ ਤੇ ਸ਼ੇਰ ਤਾਂ ਪਹਿਲਾਂ ਹੀ ਡਰਿਆ ਪਿਆ ਹੁੰਦਾ, ਅੱਧ ਮੋਇਆ ਹੋਇਆ ਪਿਆ ਹੁੰਦਾ ਤੇ ਚੁੱਪਚਾਪ ਜੰਗਲ ਵੱਲ ਤੁਰ ਪੈਂਦਾ। ਤੇ ਝੋਟਾ ਇਹ ਸਭ ਕੁਝ ਦੇਖ ਕੇ ਹੋਰ ਡਰ ਜਾਂਦਾ ਤੇ ਉਹ ਚੁੱਪਚਾਪ ਘਰ ਵੱਲ ਨੂੰ ਤੁਰ ਪੈਂਦਾ। ਇਸ ਲਈ ਵੱਡੀ ਤੋਂ ਵੱਡੀ ਮੁਸੀਬਤ ਦਾ ਹੱਲ ਅਕਲ ਨਾਲ ਕੀਤਾ ਜਾ ਸਕਦਾ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।